ਬਾਈ ਜੀ, ਕੀ ਲੱਗਦਾ ਫਿਰ ਇਸ ਵਾਰੀ ਤਰਨਤਾਰਨ ਦੀ ਜਿਮਨੀ ਚੋਣ ਕੌਣ ਜਿੱਤੂ?
ਉਹ ਕੰਮ ਦੇ ਆਧਾਰ ਤੇ ਵੇਖੀਏ ਤੇ ਕੰਮ ਦੇ ਆਧਾਰ ਤੇ ਫਿਰ ਆਮ ਆਦਮੀ ਪਾਰਟੀ ਦਾ ਹੀ ਬਣਦਾ ਜੀ।
ਕੰਮ ਕਿਹੜੇ ਕੀਤੇ? ਸਾਡੇ ਪਿੰਡ ਤੇ ਉਦੋਂ ਨਸ਼ਾ ਵਿਕਣ ਡਿਆ।
ਉਹ ਤਾਂ ਕਹਿੰਦੇ ਅਸੀਂ ਨਸ਼ਾ ਮੁਕਤ ਕਰਤਾ ਪੰਜਾਬ, ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਕਿੰਨੇ ਆਓ ਹੁਣੇ ਉਹ ਕਿੰਨੀਆਂ ਕਿੰਨੀਆਂ ਪੁਲੀਆਂ ਵਾਲੇ ਆ, ਉਹ ਸੜਕ ਤੇ ਤੁਰੇ ਫਿਰਦੇ ਆ।
ਅੱਛਾ, ਮਿਲਦਾ ਇੱਥੇ ਚਿੱਟਾ ਚੁੱਟਾ?
ਮੈਂ ਕਿਹਾ ਫੁੱਲ ਮਿਲਣ ਡਿਆ ਸਾਡੇ ਪਿੰਡ।
ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿੰਦੇ ਅਸੀਂ ਨਸ਼ੇ ਨਾਮ ਦੀ ਚੀਜ਼ ਹੀ ਖਤਮ ਕਰਤੀ ਪੰਜਾਬ।
ਮੈਂ ਕਿੰਨਾ ਚਾਹੀਦਾ, ਆਓ ਇਕੱਠਾ ਕਰਕੇ ਦਿੰਨੇ ਆ।
ਇਸ ਵਾਰੀ ਤਰਨਤਾਰਨ ਦੀਆਂ ਜਿਮਨੀ ਚੋਣਾਂ 'ਚ ਜਿੱਤ ਦਾ ਸਿਹਰਾ ਕਿਹਦੇ ਹਿੱਸੇ ਜਾਊਗਾ?
ਇਹ ਆਮ ਆਦਮੀ ਪਾਰਟੀ।
ਇਹਨਾਂ ਜਿਨ੍ਹਾਂ ਦੀ ਸਰਕਾਰ, ਇਹਨਾਂ ਜਿੱਤਣਾ ਧੱਕੇ ਧੁੱਕੇ ਨਾਲ ਜਿੱਤ ਜਾਣਾ, ਇਹਨਾਂ ਹੋਰ ਇਹਨਾਂ ਕਰਨਾ।
ਕੀ ਕੀ ਲੱਗਦਾ ਇਸ ਵਾਰੀ ਫਿਰ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਬਾਜੀ ਤੇ ਲੱਗਦਾ ਨਹੀਂ ਆ ਇੱਥੇ ਤੇ ਭਰਾ, ਨਸ਼ਾ ਹੀ ਨਹੀਂ ਖਤਮ ਹੋਣ ਡਿਆ।
ਤੇ ਆਮ ਆਦਮੀ
ਨਸ਼ੇਬਾਜ਼ ਮਾਮੀ ਆ ਭਰਾ।
ਆਮ ਆਦਮੀ ਪਾਰਟੀ ਕਹਿੰਦੀ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਆਮ ਆਦਮੀ ਨੇ ਤਾਂ ਨਸ਼ਾ ਬੰਦ ਕੀਤਾ ਹੀ ਨਹੀਂ, ਉਹਦੇ ਸ਼ਰੇਆਮ ਵਿਕਣ ਡਿਆ ਵਾ।
ਫਿਰ ਇਸ ਵਾਰੀ
ਇਹੋ ਹੀ ਜਿੱਤੂਗਾ, ਮੁੰਡਾ ਜਿਹੜਾ ਆਪਣਾ ਅੰਮ੍ਰਿਤਪਾਲ ਹੋਣਾ ਖਿਲਾਰਿਆ ਵਾ।
ਆਮ ਆਦਮੀ ਪਾਰਟੀ ਕਹਿੰਦੀ ਸੀ ਕੰਮ ਬਹੁਤ ਸੋਹਣੇ ਕੀਤੇ ਆ ਕਹਿੰਦੇ।
ਕਿਹੜਾ ਕੰਮ ਸੋਹਣਾ ਕੀਤਾ? ਕਿਹੜਾ ਕੀਤਾ?
ਆਮ ਆਦਮੀ ਪਾਰਟੀ ਕਹਿੰਦੀ ਰੰਗਲਾ ਪੰਜਾਬ ਬਣਾਤਾ, ਸਿੱਖਿਆ ਕ੍ਰਾਂਤੀ ਲਿਆਂਦੀ, ਯੁੱਧ ਨਸ਼ਿਆਂ ਵਿਰੁੱਧ ਚਲਾਤਾ।
ਆ ਕੰਧਾਂ ਦੇ ਰੰਗ ਰੁੰਗ ਕਰਤੇ ਇਹਨਾਂ ਨੇ, ਹੋਰ ਕੀ ਕੀਤਾ?
ਇਹ ਕਿਸਾਨ ਹੈ ਵੀਰ?
ਹਾਂਜੀ।
ਤੇ ਲਾਈਟ ਦਿਨੇ ਆਉਂਦੀ ਕਿ ਰਾਤ ਹੁੰਦੀ?
ਨਹੀਂ, ਲਾਈਟ ਤੇ ਜਦੋਂ ਆਉਂਦੀ ਆ, ਉਹ ਲਾਈਟ ਨੂੰ ਇਕੱਲੀ ਬੱਤੀ ਨੂੰ ਲਈ ਜਾਣਾ, ਰੋਜ਼ ਦੁਨੀਆ ਮਰੀ ਜਾਂਦੀ ਆ। ਬੱਤੀ ਅੱਗੇ ਅਸੀਂ ਅੱਗੇ ਜਦੋਂ ਬੱਤੀ ਨਹੀਂ ਆਉਂਦੀ ਉਦੋਂ ਵੀ ਓਨਾ ਹੀ ਝੋਨਾ ਲਾਉਣੇ ਆ, ਉਦੋਂ ਵੀ ਅਸੀਂ ਓਨਾ ਹੀ ਝੋਨਾ ਲਾਉਣੇ ਤੇ ਹੁਣ ਵੀ ਓਨਾ ਹੀ ਲਾਉਣੇ ਆ।
ਇਹ ਦੱਸੋ ਇਸ ਵਾਰੀ ਕੀ ਲੱਗਦਾ ਫਿਰ ਕੌਣ ਬਾਜੀ ਮਾਰੂਗਾ?
ਬਾਜੀ ਤਾਂ ਭਾਈ ਹਰਮੀਤ ਦੀ ਜਿਆਦਾ ਚੱਲਦੀ ਆ।
ਹਰਮੀਤ ਚੱਲਣ ਡਿਆ। ਤੁਹਾਨੂੰ ਕੀ ਲੱਗਦਾ ਬਾਈ?
ਮੇਰੇ ਹਿਸਾਬ ਨਾਲ ਕਾਂਗਰਸ ਜਿੱਤੂਗੀ।
ਕਾਂਗਰਸ ਜਿੱਤੂਗੀ? ਤੁਸੀਂ ਦੋਵੇਂ ਵੇਖ ਲਓ।
ਉਹ ਮੈਂ ਫਿਰ ਹਰਮੀਤ ਦਾ ਫੈਨ ਆ ਨਾ।
ਹਰਮੀਤ ਕਿਹੜੀ ਕਿਹੜੀ ਗੱਲ ਦਾ ਫੈਨ ਆ ਹਰਮੀਤ ਸੰਧੂ ਦਾ?
ਚੰਗੇ ਕੰਮ ਕੀਤੇ ਨੇ।
ਹਾਲੇ ਇੱਕ ਵਾਰੀ ਕਹਿੰਦੇ ਹਰਮੀਤ ਸੰਧੂ ਨੂੰ ਲੈ ਕੇ ਆਓ, ਹੋਰ ਵੀ ਖੁਸ਼ਹਾਲੀ ਮਿਲੂਗੀ।
ਨਹੀਂ ਤੇ ਉੱਥੇ ਤਰਨਤਾਰਨ ਰਾਹ ਜਾ ਕੇ ਵੇਖ, ਝੋਨਾ ਰੋਲਣਾ ਕਸਾ ਰੋਲਣਾ, ਕਾਹਦੇ ਖੁਸ਼ ਹੈ ਜੱਟ? ਜੱਟਾਂ ਨੂੰ ਮਾਰ ਕੇ ਸੁੱਟਦਾ, ਅੱਧਾ ਝੋਨਾ ਨਿਕਲਿਆ ਤੇ ਪੁੱਛਦਾ ਕੋਈ ਹੈ ਨਹੀਂਗਾ।
ਉਹ ਤਾਂ ਕਹਿੰਦੇ ਮੰਡੀਆਂ 'ਚ ਕਿਸਾਨ ਬਹੁਤ ਖੁਸ਼ਹਾਲ ਆ, ਮਜ਼ਦੂਰ ਖੁਸ਼ ਹੈ।
ਯਾਰ, ਖੁਸ਼ ਨੂੰ ਤੇ ਹੁਣ ਅਸੀਂ ਰੋਣ ਥੋੜਾ ਜਿਹਾ ਆਪਣਾ, ਅਸੀਂ ਜੱਟ ਆ।
ਜਿਆਦੀ ਟੱਕਰ ਤੇ ਇਹਨਾਂ ਦੋਵਾਂ ਦੀ ਚੱਲਣ ਡਈ ਆ।
ਕਿੰਨਾ ਕਿੰਨਾ ਦੀ?
ਆਪਣੀ ਕਾਂਗਰਸ ਦੀ ਕਰਨ ਬੁਰਜ ਦੀ ਤੇ ਹਰਮੀਤ ਦੀ।
ਬਾਈ ਜੀ, ਕੀ ਲੱਗਦਾ ਫਿਰ ਇਸ ਵਾਰੀ ਤਰਨਤਾਰਨ ਦੀ ਜਿਮਨੀ ਚੋਣ ਕੌਣ ਜਿੱਤੂਗਾ?
ਜਿਮਨੀ ਚੋਣ ਵੈਸੇ ਤਾਂ ਵੇਖੋ ਜੀ, ਤਿੰਨ ਚਾਰ ਪਾਰਟੀਆਂ ਦਾ ਮਤਲਬ ਚੱਲਣ ਡਿਆ, ਆਪੋ ਆਪਣਾ ਜ਼ੋਰ ਲੱਗਣ ਡਿਆ ਹੈ ਨਾ, ਪਰ ਜੇ ਅਸੀਂ ਉਹ ਕੰਮ ਦੇ ਆਧਾਰ ਤੇ ਵੇਖੀਏ ਤੇ ਕੰਮ ਦੇ ਆਧਾਰ ਤੇ ਫਿਰ ਆਮ ਆਦਮੀ ਪਾਰਟੀ ਦਾ ਹੀ ਬਣਦਾ ਜੀ।
ਵਿਰੋਧੀ ਕਹਿੰਦੇ ਆਮ ਆਦਮੀ ਪਾਰਟੀ ਨੇ ਕੁਝ ਕੀਤਾ ਨਹੀਂ।
ਨਹੀਂ, ਬਹੁਤ ਕੀਤਾ ਜੀ। ਵੇਖੋ, ਸਾਡੇ ਲਈ ਤੇ ਸਭ ਤੋਂ ਪਹਿਲਾਂ ਅਸੀਂ ਕਿਸਾਨ ਆ ਜੀ ਪਹਿਲਾਂ ਹਨਾ, ਤੇ ਕਿਸਾਨਾਂ ਲਈ ਇੱਕ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਪਹਿਲਾਂ ਹੁੰਦਾ ਹੈ ਵੀ 8 ਘੰਟੇ ਲਾਈਟ ਦਾ ਕਹਿੰਦੇ ਹੁੰਦੇ ਤੇ ਆਉਂਦੀ ਮਹਾਂ 4 ਹੁੰਦੀ, ਉਹ ਵੀ ਟੋਟਿਆਂ 'ਚ।
ਅੱਛਾ।
ਕਦੀ 1 ਘੰਟਾ ਆ ਗਈ, ਕਦੀ 2 ਘੰਟੇ ਆ ਗਈ। ਤੇ ਜੇ ਮੰਨ ਲਓ ਰਾਤ ਦੀ ਸ਼ਿਫਟ ਜ਼ਿਆਦਾ ਜ਼ਿਆਦਾ ਦਿੰਦੇ ਹੁੰਦੇ ਸੀ ਵੀ ਰਾਤ ਨੂੰ ਲਾਈਟ ਦਿੰਦੇ ਹੁੰਦੇ ਸੀ, ਦਿਨੇ ਨਹੀਂ ਆਉਂਦੀ ਹੁੰਦੀ। ਲੇਕਿਨ ਇਹ ਆ ਵੀ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਸਾਨੂੰ ਦਿਨੇ ਲਾਈਟ ਮਿਲ ਰਹੀ ਆ। ਰਾਤ ਦਿਨੇ 2 ਘੰਟੇ ਚਲਾਈ ਦੀ, ਮਿਲ ਕੇ ਲਾਈਟ ਬੰਦ ਰੱਖੀ ਦੀ ਆ।
ਸੰਧੂ ਸਾਹਿਬ ਦਾ ਕਿਹਦੇ ਨਾਲ ਮੁਕਾਬਲਾ ਰਹੂਗਾ?
ਸੰਧੂ ਸਾਹਿਬ ਦਾ ਮੁਕਾਬਲਾ ਤਾਂ ਮੈਨੂੰ ਲੱਗਦਾ ਨਹੀਂ ਕਿਸੇ ਦਾ ਵੀ ਹੋਵੇ ਜੀ, ਇਕੱਲੇ ਹੀ ਆ ਜੋ।
ਅੱਛਾ, ਠੀਕ ਹੈ।
ਹਾਂ, ਜਿੱਤ ਪੱਕੀ ਆ ਜੀ।
ਬਾਪੂ ਜੀ, ਕੀ ਲੱਗਦਾ ਫਿਰ ਇਸ ਵਾਰੀ ਤਰਨਤਾਰਨ ਦੀਆਂ ਜਿਮਨੀ ਚੋਣਾਂ 'ਚ ਜਿੱਤ ਦਾ ਸਿਹਰਾ ਕਿਹਦੇ ਹਿੱਸੇ ਜਾਊਗਾ?
ਇਹ ਆਮ ਆਦਮੀ ਪਾਰਟੀ ਦਾ।
ਆਮ ਆਦਮੀ ਪਾਰਟੀ ਦੇ ਹਿੱਸੇ। ਕਿਵੇਂ ਦੇਖਦੇ ਹੋ ਇਹ ਆਪਣਾ ਇੱਕ ਪਾਸੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਉਤਰੇ ਹੋਏ ਨੇ, ਕਿਹਦੇ ਨਾਲ ਮੁਕਾਬਲਾ ਰਹੂ?
ਮੁਕਾਬਲਾ ਕਿਸੇ ਨਾਲ ਵੀ ਨਹੀਂ ਹੋਣਾ, ਮੁਕਾਬਲਾ ਸਿੱਧੀ ਸੀਟ ਜਿੱਤਣੀ ਆ, 50,000 ਤੋਂ ਵੱਧ ਵੋਟ ਤੇ ਜਿੱਤੂਗਾ ਸਰਦਾਰ ਹਰਮੀਤ ਸਿੰਘ।
ਸਿੱਧੀ?
ਹਾਂ, ਬਿਲਕੁਲ।
ਠੀਕ ਹੈ। ਲੋਕ ਕਹਿੰਦੇ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤਾ, ਵਿਰੋਧੀ ਕਹਿੰਦੇ।
ਜਿੰਨਾ 74 17 ਸਾਲਾਂ 'ਚ ਇਹਨਾਂ ਨੇ ਕੀਤਾ, ਉਹਨਾਂ 3 ਸਾਲਾਂ 'ਚ ਕਰਕੇ ਵਿਖਾਇਆ ਪਾਰਟੀ ਨੇ ਕੰਮ।
ਠੀਕ ਹੈ। ਬਾਪੂ ਜੀ, ਜਿਵੇਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਕਨੀਓ ਮਨਦੀਪ ਸਿੰਘ ਖੜੇ ਨੇ, ਸੁਖਵਿੰਦਰ ਕੌਰ ਅਕਾਲੀ ਦਲ ਤੋਂ ਨੇ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ, ਕਿਹੜਾ ਉਮੀਦਵਾਰ ਦੂਜੇ ਨੰਬਰ ਤੇ ਰਹਿ ਸਕਦਾ ਤੁਹਾਡੇ ਮੁਤਾਬਕ?
ਮੇਰੇ ਖਿਆਲ ਕਾਂਗਰਸ ਵਾਲੇ ਦੂਜੇ ਨੰਬਰ ਤੇ ਰਹਿਣਗੇ।
ਠੀਕ ਹੈ ਜੀ। ਤਾਂ ਇੱਥੇ ਹੋਰ ਵੀ ਜਿਹੜੇ ਬਾਈ ਖੜੇ ਨੇ, ਬਾਈ ਜੀ ਖੜ ਜਾਓ, ਕਿਵੇਂ ਹੋ? ਤੁਹਾਨੂੰ ਕੀ ਲੱਗਦਾ ਫਿਰ ਕੌਣ ਬਾਜੀ ਮਾਰੂਗਾ ਇਸ ਵਾਰੀ ਚੋਣਾਂ 'ਚ?
ਬਾਜੀ ਬੂਜੀ ਭਾਜੀ ਕੀ ਮਾਰਨੀਆਂ, ਸਰਕਾਰਾਂ ਆ ਬਣਦੀਆਂ ਆ, ਆਪਣਾ ਹੀ ਸੋਚੀ ਜਾਂਦੀਆਂ, ਲੋਕਾਂ ਦਾ ਤਾਂ ਕੋਈ ਸੋਚਦੀ ਨਹੀਂ ਆਏ। ਜਿਹੜੀਆਂ ਪਾਰਟੀਆਂ ਆਉਂਦੀਆਂ ਆ, ਕੋਈ ਸਰਕਾਰ ਆਪਣਾ ਕੋਈ ਦੁਨੀਆ ਤੇ ਆਮ ਆਮ ਨਸ਼ਾ ਹੋ ਗਿਆ ਆ, ਜਿਹੜੀ ਪਾਰਟੀ ਬਣਦੀ ਆ ਉਹ ਜਿਹੜੇ ਕੋਈ ਸਰਕਾਰਾਂ ਕਰਦੀ ਕੁੱਖ ਨਹੀਂ ਕਰਦੀਆਂ।
ਪਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਨਸ਼ਾ ਖਤਮ ਕਰਤਾ। ਤੁਹਾਨੂੰ ਵੀ ਪੁੱਛਦੇ ਆ, ਖੜ ਜਾ।
ਨਹੀਂ, ਨਸ਼ਾ ਕੀ ਖਤਮ ਕਰਨਾ, ਜਿਹੜਾ ਕੋਈ ਬਣਦਾ ਆ ਉਹ ਆਪਣਾ ਸਿਰਾ ਬਣਾਉਂਦਾ ਆ। ਹਾਂਜੀ, ਪਰ ਇਹ ਆ ਕਿ ਨੌਜਵਾਨ ਰੋਜ਼ਗਾਰ ਬਹੁਤ ਜ਼ਿਆਦਾ ਹੋ ਗਿਆ ਆ, ਮੁੰਡਿਆਂ ਨੂੰ ਨੌਕਰੀਆਂ ਨਾਕਰੀਆਂ ਮਿਲਣ ਤੇ ਮੁੰਡੇ ਵਿਚਾਰੇ ਅੱਗੇ ਵਧਣ, ਪੁਰਾਣੇ ਬੰਦੇ ਰਿਟਾਇਰਮੈਂਟ ਕਰ ਦੇਣ ਹੈ, ਤੇ ਇਹ ਅੱਗੇ ਤਰੱਕੀ ਜਿਹੜੀ ਕਿ ਵਧੇ। ਤੇ ਜਿਹੜੀ ਸਰਕਾਰ ਇਹ ਆਉਂਦੀ ਆ, ਆਪਣਾ ਹੀ ਸੋਚੀ ਜਾਂਦੀਆਂ ਸਰਕਾਰਾਂ ਤੇ ਚੰਗਾ ਕਿਹਦਾ ਸੋਚਦੇ ਨਹੀਂ ਆ ਤੇ ਆਪੋ ਆਪਣੀਆਂ ਕਰਾਈ ਜਾਂਦੇ ਆ। ਤੇ ਕੋਈ ਸੋਚੋ ਗੜੀ ਮੁੱਦੇ ਬਣਾਓ ਆਪੋ ਆਪਣੀਆਂ, ਕੋਈ ਨੌਜਵਾਨ ਮੁੰਡੇ ਪੀੜ੍ਹੀਆਂ ਆ।
ਫਿਰ ਤੁਹਾਡੇ ਮੁਤਾਬਕ ਕੀ ਜਾਣੀ ਹੈ, ਕੌਣ ਜਿੱਤੂਗਾ ਫਿਰ ਇੱਥੋਂ?
ਜਿੱਤਣਾ ਜਤਨਾ ਕੀ ਆਈ, ਇਹ ਤੇ ਹੁਣ ਮਾਰ ਆਈ ਆ, ਜਿੱਤ ਹਾਰ ਤੇ ਬਣੀ ਆ, ਕਿਹਦੇ ਹੱਥ ਸਿੱਧੀ।
ਬਾਈ, ਕੀ ਕੀ ਲੱਗਦਾ ਇਸ ਵਾਰੀ ਫਿਰ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਬਾਜੀ ਤੇ ਲੱਗਦਾ ਨਹੀਂ ਆ ਇੱਥੇ ਤੇ ਭਰਾ, ਨਸ਼ਾ ਹੀ ਨਹੀਂ ਖਤਮ ਹੋਣ ਡਿਆ।
ਤੇ ਆਮ ਆਦਮੀ ਹਾਂ, ਕਿਵੇਂ?
ਨਸ਼ੇ ਬਾਜ ਮਾਵੀ ਆ। ਆਹੋ, ਮੁੱਕ ਦੀ ਗੱਲ ਆ, ਨਸ਼ੇ ਬਾਜ ਮਾਵੀ ਆ ਭਰਾ।
ਆਮ ਆਦਮੀ ਪਾਰਟੀ ਕਹਿੰਦੀ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਆਮ ਆਦਮੀ ਨੇ ਤਾਂ ਨਸ਼ਾ ਬੰਦ ਕੀਤਾ ਹੀ ਨਹੀਂ, ਉਹਦੇ ਸ਼ਰੇਆਮ ਵਿਕਣ ਡਿਆ ਵਾ।
ਕਿਉਂ ਨਹੀਂ ਕੀਤਾ? ਤੈਨੂੰ ਕਿੰਨੀ ਵਾਰ ਦਾਖਲ ਕਰਾਇਆ ਉੱਥੇ, ਦੱਸ ਕਿਉਂ ਨਹੀਂ ਬੰਦ ਕੀਤਾ?
ਦਾਖਲ ਨਹੀਂ ਕਿ ਦਾਖਲ ਕੀਤਾ, ਦੱਸੋ, ਦਾਖਲ ਕਰਾਇਆ ਤੇ ਰੋਡਾਂ ਤੇ ਸ਼ਰੇਆਮ ਹੀ ਹੋ ਗਿਆ ਕੰਮ।
ਹੁਣ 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 ਮਿਲਦਾ ਚਿੱਟਾ ਪਿੰਡ ਚੋਂ?
ਹੈ?
ਹੁਣ ਮਿਲਦਾ?
ਉਹ ਮਿਲਦਾ ਵੀ ਆ, ਨਹੀਂ ਵੀ ਮਿਲਦਾ, ਸਭ ਕੁਝ ਚੱਲੀ ਜਾਂਦਾ, ਤੁਹਾਨੂੰ ਵੀ ਪਤਾ ਹੀ ਆ।
ਨਹੀਂ ਨਹੀਂ, ਮੇਰਾ ਇਹ ਹਲਕਾ ਨਹੀਂ ਨਾ, ਮੈਂ ਤਾਂ ਕਿਸੇ ਹੋਰ ਹਲਕੇ ਤੋਂ ਆ।
ਹਲਕੇ ਤੋਂ ਪਤਾ ਲੱਗ ਹੀ ਜਾਂਦਾ, ਪਿੰਡ ਤੋਂ ਪਤਾ, ਝੋਨੇ ਵਾਲਾ ਪਿੰਡ ਪਰਾਲੀ ਉਹ ਦਿਖ ਜਾਂਦਾ ਵਾ।
ਠੀਕ ਹੈ।
ਸਾਰਾ ਕੁਝ ਪਤਾ ਲੱਗ ਹੀ ਜਾਂਦਾ ਭਰਾਵਾ।
ਤੇ ਫਿਰ ਕੀ ਲੱਗਦਾ ਫਿਰ ਕੌਣ ਜਿੱਤੂਗਾ? ਇੱਕ ਪਾਸੇ ਅੰਮ੍ਰਿਤਪਾਲ ਦੇ ਪਾਰਟੀ ਤੋਂ ਮਨਦੀਪ ਸਿੰਘ ਨੇ, ਸੁਖਵਿੰਦਰ ਕੌਰ ਅਕਾਲੀ ਦਲ ਤੋਂ ਨੇ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਆ, ਕੌਣ ਜਿੱਤੂਗਾ ਫਿਰ?
ਇਹ ਤੇ ਵੇਖੋ ਜੀ, ਰੱਬ ਦੇ ਹੱਥ ਵਾਸਿਆ ਜੀ। ਕੋਈ ਭਗਵੰਤ ਮਾਨ ਨਾਲ ਲਿਆ, ਕੋਈ ਭਗਵੰਤ ਮਾਨ ਨਾਲ ਲਿਆ, ਕੋਈ ਅਕਾਲੀ ਦਲ ਨਾਲ ਲਿਆ, ਕੋਈ ਪੰਜੇ ਵਾਲ ਲਿਆ, ਕੋਈ ਝਾੜੂ ਵਾਲਾ, ਕੋਈ ਫੁੱਲ ਵਾਲ ਲਿਆ ਜੀ। ਤੇ ਇਹ ਤੁਹਾਨੂੰ ਮਾਲਕ ਦੇ ਹੱਥ ਵਾਸਿਆ ਜੀ, ਆਪਾਂ ਇਹਦੇ ਵਿੱਚ ਕੁਛ ਕਹਿ ਨਹੀਂ ਸਕਦੇ।
ਤਾਂ ਇਧਰਲੇ ਪਾਸੇ ਇੱਕ ਦੋ ਬਾਈ ਕੀ ਲੱਗਦਾ ਫਿਰ ਕੌਣ ਜਿਮਨੀ ਚੋਣ ਕੌਣ ਜਿੱਤੂ ਇਸ ਵਾਰੀ?
ਵੇਖੋ ਇਹਦਾ
ਹੈਂ
ਜਿਹਦੀ ਸਰਕਾਰ
ਬਾਈ, ਕੌਣ ਜਿੱਤੂ ਜਿਮਨੀ ਚੋਣ?
ਸਰਕਾਰ ਤੋਂ ਜਿੱਤ ਜੂਗਾ, ਉਹ ਕਿੱਦਾਂ ਜਿੱਤ
ਜਿਮਨੀ ਚੋਣ ਕੌਣ ਜਿੱਤੂ ਫਿਰ ਇਸ ਵਾਰੀ?
ਇਹੋ ਜਿੱਤੂਗਾ ਮੁੰਡਾ ਜਿਹੜਾ ਆਪਣਾ ਅੰਮ੍ਰਿਤਪਾਲ ਹੋਣਾ ਖਿਲਾਰਿਆ ਵਾ।
ਅੰਮ੍ਰਿਤਪਾਲ ਹੋਰਾਂ ਨੇ ਖਿਲਾਰਿਆ।
ਆ
ਬਾਈ ਆਮ ਆਦਮੀ ਪਾਰਟੀ ਕਹਿੰਦੀ ਸੀ ਕੰਮ ਬਹੁਤ ਸੋਹਣੇ ਕੀਤੇ ਆ, ਕਹਿੰਦੇ
ਕਿਹੜਾ ਕੰਮ ਸੋਹਣਾ ਕੀਤਾ? ਕਿਹੜਾ ਕੀਤਾ?
ਆਮ ਆਦਮੀ ਪਾਰਟੀ ਕਹਿੰਦੀ ਰੰਗਲਾ ਪੰਜਾਬ ਬਣਾਤਾ, ਸਿੱਖਿਆ ਕ੍ਰਾਂਤੀ ਲਿਆਂਦੀ, ਯੁੱਧ ਨਸ਼ਾ ਵਿਰੁੱਧ ਚਲਾਤਾ।
ਆ ਕੰਧਾਂ ਦੇ ਰੰਗ ਰੁੰਗ ਕਰਤੇ ਇਹਨਾਂ ਨੇ, ਹੋਰ ਕੀ ਕੀਤਾ?
ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਜੀ, ਇਹ ਕਿਸਾਨ ਹੈ ਵੀਰ?
ਹਾਂਜੀ।
ਤੇ ਲਾਈਟ ਦਿਨੇ ਆਉਂਦੀ ਕਿ ਰਾਤ ਹੁੰਦੀ ਹੈ?
ਨਹੀਂ, ਲਾਈਟ ਤੇ ਚਲੋ ਆਉਂਦੀ ਆ, ਉਹ ਲਾਈਟ ਨੂੰ ਇਕੱਲੀ ਬੱਤੀ ਨੂੰ ਲਈ ਜਾਣਾ, ਰੋਜ਼ ਦੁਨੀਆ ਮਰੀ ਜਾਂਦੀ ਆ।
ਤੇ ਫਿਰ ਆਪਾਂ ਇਹ ਨਾ ਕਹੀਏ ਵੀ ਕੀਤਾ ਬਹੁਤ ਆ ਜੀ।
ਬੱਤੀ ਅੱਗੇ ਜਦੋਂ ਬੱਤੀ ਨਹੀਂ ਆਉਂਦੀ ਉਦੋਂ ਵੀ ਓਨਾ ਹੀ ਝੋਨਾ ਲਾਉਣੇ ਆ, ਉਦੋਂ ਵੀ ਅਸੀਂ ਓਨਾ ਹੀ ਝੋਨਾ ਲਾਉਣੇ ਤੇ ਹੁਣ ਵੀ ਓਨਾ ਹੀ ਲਾਉਣੇ ਆ।
ਕਿੱਦਾਂ ਬੱਤੀ ਆਉਣੀ, ਕਿੱਦਾਂ ਬੱਤੀ ਆਉਂਦੀ?
ਚਲੋ ਜਿੱਦਾਂ ਵੀ ਆਉਂਦੀ, ਅਸੀਂ ਉਦੋਂ ਵੀ ਓਨੇ ਕਿੱਲੇ ਲਾਉਣੇ, ਹੁਣ ਵੀ ਓਨੇ ਕਿੱਲੇ ਲਾਉਣੇ ਆ।
ਚੱਲ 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 ਕੋਈ ਗੱਲ ਨਹੀਂ ਬਾਈ ਜੀ। ਤੇ ਬਾਈ ਜੀ ਕਿਵੇਂ, ਚਲੋ ਬਾਈ ਜੀ ਕਿਵੇਂ ਦੇਖਦੇ ਹੋ?
ਗਲਤ ਗੱਲ ਕਿਉਂ?
ਚੱਲ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ ਬਾਈ ਜੀ, ਇੱਧਰ ਮਾੜਾ ਸਾਈਡ ਤੇ ਕਰੋ
ਜਿਹੜੀ ਗੱਲ ਹੈਗੀ ਉਹ ਕਰਨੀ ਚਾਹੀਦੀ ਆ, ਜਿਹੜੀ ਗੱਲ ਹੋਈ ਉਹ ਕਰਨੀ ਚਾਹੀਦੀ ਆ।
ਬਾਈ ਜੀ। ਕਿਵੇਂ?
ਬੱਤੀ ਦਾ ਅਸੀਂ ਵੀ ਅੱਗੇ ਵੀ 8-7 ਕਿੱਲੇ ਝੋਨਾ ਲਾਉਣੇ, ਦੋ ਬੰਬੀਆਂ ਸੀ ਤੇ ਹੁਣ ਵੀ 8-7 ਕਿੱਲੇ ਝੋਨਾ ਲਾਉਣੇ ਆ।
ਚੱਲ ਚੱਲ ਕੋਈ ਗੱਲ ਨਹੀਂ ਬਾਈ ਜੀ, ਬਾਈ ਜੀ ਚਲੋ ਕੋਈ ਗੱਲ ਨਹੀਂ।
ਤੇ ਹੁਣ ਕਿਹੜਾ ਥੱਲੇ ਜਿਹੜੀ ਗੱਲ ਹੈਗੀ ਉਹ ਕਰਨੀ ਚਾਹੀਦੀ ਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕੀ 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 ਲੱਗਦਾ ਫਿਰ ਇਸ ਵਾਰੀ ਕਿੰਨੇ ਕੁ ਮਾਰਜਨ ਦੇ ਨਾਲ ਜਿੱਤਣਗੇ ਅਮਰਪਾਲ ਸਿੰਘ?
ਕੰਮ ਦੇ ਕੋਈ ਸਰਕਾਰ ਆਪ ਨਹੀਂ ਬਦਲ ਲਈ।
ਇਹ ਵੇਖੋ ਲੱਗ ਜੇ ਤੇ ਆ ਨਜਾਇਜ਼ ਪਰਚੇ ਪੁਰਚੇ ਕਰੀ ਜਾਂਦੇ, ਇਹਨਾਂ ਤੇ ਨੇਰੀ ਲਿਆ ਦੇਣੀਆਂ ਮੁੰਡੇ ਦੇ ਮਗਰ ਲੱਗ ਹੀ ਜਾਣਾ ਪਤਾ ਕਿੱਦਾਂ ਡਏ ਆ ਸਾਰੀ ਦੁਨੀਆ। ਉਹ ਨਾ ਵੀ ਨਾ ਆਖਣ ਅੰਮ੍ਰਿਤਪਾਲ ਦਾ, ਅੰਮ੍ਰਿਤਪਾਲ ਦਾ ਖਿਲਾਰਿਆ ਮੁੰਡਾ, ਵੋਟ ਕਿਸੇ ਨੂੰ ਆਖਣ ਨਾ ਤੇ ਲੋਕਾਂ ਤਾਂ ਵੀ ਪਾਉਣੀਆਂ ਵੋਟਾਂ ਨੂੰ।
ਅੱਛਾ ਬਾਈ, ਪੰਜਾਬ ਦੇ ਮੁੱਖ ਮੰਤਰੀ ਨੂੰ ਕਿਵੇਂ ਦੇਖਦੇ ਹੋ, ਜਿਵੇਂ ਉਹ ਹਲਕੇ
ਉਹ ਭਾਂਡੇ ਕੋ ਚੁਟਕਲੇ ਚਟਕਲੇ ਸੁਣੋਗਾ ਤੁਸੀਂ ਵੀ ਸਾਡੇ ਕੋਲ ਕੋਈ
ਜੀ ਬਾਈ ਕਿਵੇਂ? ਤਾਂ ਇੱਧਰ ਕੁਛ ਕੁ ਬਾਈ ਖੜੇ ਨੇ ਬਾਈ ਜੀ, ਉਹ ਬਾਈ ਖੜ ਜਾਓ,
ਮੈਂ ਕੀ ਦੱਸਾਂ ਓ ਯਾਰ, ਟਾਈਮ ਨਹੀਂ ਹੈਗਾ।
ਲਿਬੜੇ ਲੁਬੜੇ ਆ, ਚੱਲ ਕੋਈ ਗੱਲ ਨਹੀਂ। ਮੈਨੂੰ ਇਹ ਦੱਸੋ ਇਸ ਵਾਰੀ ਕੀ ਲੱਗਦਾ ਫਿਰ ਕੌਣ ਬਾਜੀ ਮਾਰੂਗਾ?
ਭਾਜੀ ਤਾਂ ਭਾਜੀ ਹਰਮੀਤ ਦੀ ਜਿਆਦਾ ਚੱਲਦੀ ਹੈ।
ਹਰਮੀਤ ਚੱਲਣ ਡਿਆ, ਠੀਕ ਹੈ।
ਹਾਂ, ਪਹਿਲੇ ਨੰਬਰ ਤੇ ਉਹ ਜਾਣ ਡਿਆ, ਫਸਟ ਨੰਬਰ ਐ ਜਿੱਤ ਜਾਣਾ ਉਹਨੇ।
ਤੁਹਾਨੂੰ ਕੀ ਲੱਗਦਾ ਬਾਈ? ਪਹਿਲੇ ਨੰਬਰ ਤੇ, ਠੀਕ ਹੈ, ਠੀਕ ਹੈ। ਆ ਤੁਹਾਨੂੰ ਕੀ ਲੱਗਦਾ ਬਾਈ?
ਮੇਰੇ ਹਿਸਾਬ ਨਾਲ ਕਾਂਗਰਸ ਜਿੱਤੂਗੀ।
ਕਾਂਗਰਸ ਜਿੱਤੂਗੀ। ਤੁਸੀਂ ਦੋਵੇਂ ਵੇਖ ਲਓ।
ਉਹ ਮੈਂ ਫਿਰ ਹਰਮੀਤ ਦਾ ਫੈਨ ਹੈ ਨਾ, ਇਹ ਕੰਮ
ਹਰਮੀਤ ਕਿਹੜੀ ਗੱਲ ਦਾ ਫੈਨ ਆ ਹਰਮੀਤ ਸੰਧੂ ਦਾ?
ਚੰਗੇ ਕੰਮ ਕੀਤੇ ਨੇ।
ਠੀਕ ਹੈ। ਬਾਈ ਉਧਰਲੇ ਪਾਸੇ ਅਕਾਲੀ ਦਲ ਕਹਿੰਦੇ ਵੀ ਇਹਨਾਂ ਨੇ ਕੰਮ ਕੁਛ ਨਹੀਂ ਕੀਤਾ, ਕਹਿੰਦੇ ਅਸੀਂ ਕੰਮ ਕਰ ਰਹੇ
ਨਹੀਂ ਜੀ, ਉਹ ਜਿਨ੍ਹਾਂ ਦੇ ਨਾਂ ਕੀਤੇ ਉਹਨੂੰ ਉਹਨਾਂ ਦੇ ਕਹਿਣਾ ਹੀ ਆ, ਜਿਨ੍ਹਾਂ ਦੇ ਕੀਤੇ ਉਹਨਾਂ ਦੇ ਫਿਰ ਕਹਿਣਾ ਹੀ ਆ।
ਹਾਂ। ਠੀਕ ਹੈ ਬਾਈ ਜੀ, ਜੀ ਸੌਰੀ ਬਾਈ।
ਆਪਣੇ ਕੀਤੇ ਆ ਨਾ। Okay okay thank.
ਬਾਈ ਤੁਸੀਂ ਕਿਵੇਂ ਦੇਖਦੇ ਹੋ ਜਿਮਨੀ ਚੋਣਾਂ 'ਚ ਇਸ ਵਾਰੀ ਕੌਣ ਬਾਜੀ ਮਾਰੂਗਾ?
ਹਰਮੀਤ ਸਿੰਘ ਮਾਰੂਗਾ ਤੇ ਹੋਰ ਕਿਹਨੇ ਮਾਰਨਾ?
ਹਰਮੀਤ ਕਿਹਦੇ ਨਾਲ ਮੁਕਾਬਲਾ ਰਹੂਗਾ ਹਰਮੀਤ ਸਿੰਘ ਦਾ?
ਹੈਂ?
ਹਰਮੀਤ ਸਿੰਘ ਦਾ ਕਿਹਦੇ ਨਾਲ ਮੁਕਾਬਲਾ ਰਹੂ?
ਸ਼ੰਨੀ ਨਾ ਰਹੂਗਾ।
ਸਨੀ ਦੇ ਭਰਾ ਨਾਲ।
ਹਾਂ।
ਜੀ, ਤਾਂ ਬਾਈ ਕਿਵੇਂ ਦੇਖਦੇ ਹੋ, ਜਿਵੇਂ ਅਕਾਲੀ ਦਲ ਜਾਂ ਕਾਂਗਰਸ ਹੈ, ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤਾ।
ਵਾਧੂ ਕੰਮ ਕੀਤੇ, ਥੋੜੇ ਕੰਮ ਕੀਤੇ ਆ। ਔਰ ਸਾਰਿਆਂ ਨੇ ਇੱਕੋ ਜਿਹੇ ਕੀਤੇ ਆ।
ਅੱਛਾ।
ਆਹੋ, ਬਿਲਕੁਲ ਵਧੀਆ ਕੁਆਲਿਟੀ ਆ।
ਠੀਕ ਆ।
ਹੈਂ, ਉਹਨਾਂ ਆਣ ਕੇ ਕੀ ਕਰਦਾ ਤੇ ਇਹਨਾਂ ਕੀ ਕਰ ਦੇਣਾ, ਸਾਰਾ ਕੁਝ ਇਹੋ ਇਹੋ ਕੋਈ ਰਹਿਣਾ ਵਾ ਸਾਰਾ।
ਠੀਕ ਹੈ।
ਠੀਕ ਹੈ।
ਤੇ ਫੇਰ ਇਸ ਵਾਰੀ ਸੰਧੂ ਸਾਹਿਬ ਜਿੱਤਣਗੇ ਹੈ?
ਬਿਲਕੁਲ ਬਿਲਕੁਲ।
ਠੀਕ ਹੈ, ਚਲੋ ਬਾਈ ਵੇਟ ਕਰਦੇ ਆ 11 ਨਵੰਬਰ ਦੀ। ਬਾਪੂ ਜੀ, ਤੁਹਾਨੂੰ ਕੀ ਲੱਗਦਾ ਫਿਰ ਚੋਣਾਂ 'ਚ ਇਸ ਵਾਰੀ ਕੌਣ ਬਾਜੀ ਮਾਰੂਗਾ?
ਕੋਈ ਮਾਰ ਜੇ, ਸਾਹਾਂ ਤੇ ਇੱਥੇ ਹੀ ਰਹਿਣਾ।
ਕਿਵੇਂ?
ਇੱਥੇ ਹੀ ਆ, ਸੜਕ ਤੇ ਖਲੋਣਾ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਵੀ ਕਿਸਾਨ ਬਹੁਤ ਖੁਸ਼ਹਾਲ ਨੇ, ਮਜ਼ਦੂਰ ਬਹੁਤ ਖੁਸ਼ਹਾਲ ਨੇ, ਇੱਕ ਵਾਰੀ ਕਹਿੰਦੇ ਹਰਮੀਤ ਸੰਧੂ ਨੂੰ ਲੈ ਕੇ ਆਓ, ਹੋਰ ਵੀ ਖੁਸ਼ਹਾਲੀ ਮਿਲੂਗੀ।
ਨਹੀਂ ਤੇ ਉੱਥੇ ਤਰਨਤਾਰਨ ਆ ਜਾ ਕੇ ਵੇਖ, ਝੋਨਾ ਰੋਲਣਾ, ਕਚਾ ਰੋਲਣਾ, ਕਾਹਦੇ ਖੁਸ਼ ਹੈ ਜੱਟ? ਜੱਟਾਂ ਨੂੰ ਮਾਰ ਕੇ ਸੁੱਟਦਾ, ਅੱਧਾ ਝੋਨਾ ਨਿਕਲਿਆ ਤੇ ਪੁੱਛਦਾ ਕੋਈ ਹੈ ਨਹੀਂਗਾ।
ਉਹ ਤਾਂ ਕਹਿੰਦੇ ਮੰਡੀਆਂ 'ਚ ਕਿਸਾਨ ਬਹੁਤ ਖੁਸ਼ਹਾਲ ਆ, ਮਜ਼ਦੂਰ ਖੁਸ਼ ਹੈ।
ਯਾਰ ਖੁਸ਼ ਨੂੰ ਤੇ ਹੁਣ ਅਸੀਂ ਰੋਣ ਥੋੜਾ ਜਿਹਾ ਆਪਣਾ, ਅਸੀਂ ਜੱਟ ਆ।
ਠੀਕ ਹੈ, ਕੀ ਕੀ ਲੱਗਦਾ ਫਿਰ ਆਮ ਆਦਮੀ ਪਾਰਟੀ ਆਊ ਇਸ ਵਾਰੀ ਇੱਥੋਂ?
ਕੋਈ ਆ ਜੇ, ਸਾਡੇ ਹੱਥ ਸਾਰੀਆਂ ਇੱਕੋ ਜਿਹੀਆਂ ਆ।
ਮੁਕਾਬਲਾ ਕਿਹਦੇ ਕਿਹਦੇ ਨਾਲ ਰਹੂਗਾ?
ਇਸ ਗੱਲ ਦਾ ਨਹੀਂ ਮੈਨੂੰ ਪਤਾ।
ਇੱਕ ਪਾਸੇ ਭਾਈ ਮਨਦੀਪ ਸਿੰਘ ਨੇ ਜਿਹੜੇ ਅਕਾਲੀ ਦਲ ਵਾਰਸ ਤੋਂ ਖੜੇ ਹੋਏ ਨੇ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ, ਅਕਾਲੀ ਦਲ ਤੋਂ ਸੁਖਵਿੰਦਰ ਕੌਰ ਹੈ। ਕੀ ਲੱਗਦਾ ਹੈ, ਇੱਕ ਸੌਰੀ ਇੱਕ ਕੈਂਡੀਡੇਟ ਰਹਿ ਗਿਆ ਕਾਂਗਰਸ ਦਾ ਕਰਨਵੀਰ ਸਿੰਘ ਬਰਾੜ ਹੈ। ਕੀ ਲੱਗਦਾ ਹੈ ਕੌਣ ਪਹਿਲ ਦੂਜ ਤੇ ਰਹੂਗਾ?
ਉਹ ਇਹਨਾਂ ਜਿਨ੍ਹਾਂ ਦੀ ਸਰਕਾਰ, ਇਹਨਾਂ ਜਿੱਤਣਾ, ਧੱਕੇ ਧੁੱਕੇ ਨਾਲ ਜਿੱਤ ਜਾਣਾ, ਇਹਨਾਂ ਹੋਰ ਇਹਨਾਂ ਕਰਨਾ।
ਕਿਵੇਂ ਹੋ ਬਾਈ ਜੀ, ਠੀਕ ਹੋ? ਕਿਵੇਂ ਹੋ, ਠੀਕ ਹੋ? ਕੀ ਲੱਗਦਾ ਬਾਈ ਇਸ ਵਾਰੀ ਕੌਣ ਬਾਜੀ ਮਾਰੂਗਾ? ਤਰਨਤਾਰਨ ਦੀਆਂ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂ?
ਅਜੇ ਤੇ ਬਾਈ ਦਾ ਪਤਾ ਨਹੀਂ ਕੋਈ, ਅਜੇ ਤੇ ਰਲੇ ਮਿਲੇ ਚੱਲੀ ਜਾਂਦਾ ਕੰਮ।
ਠੀਕ ਆ, ਮੁਕਾਬਲਾ ਕਿਹਦਾ ਕਿਹਦਾ ਮੰਨਦੇ ਹੋ?
ਮੁਕਾਬਲਾ ਹਰਮੀਤ ਦਾ ਤੇ ਕਾਂਗਰਸ ਦਾ।
ਹਰਮੀਤ ਦਾ ਤੇ ਕਾਂਗਰਸ ਦਾ। ਠੀਕ ਹੈ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਵੀ ਕੰਮ ਬਹੁਤ ਕੀਤੇ ਆ, ਲੋਕ ਉਸ ਮਾਰਜਨ ਦੇ ਨਾਲ ਜਿਤਾਉਣਗੇ ਆਮ ਆਦਮੀ ਪਾਰਟੀ ਨੂੰ?
ਕੰਮ ਕਿਹੜੇ ਕੀਤੇ? ਸਾਡੇ ਪਿੰਡ ਤੇ ਉਧਰ ਨਸ਼ਾ ਵਿਕਣ ਡਿਆ।
ਉਹ ਤਾਂ ਕਹਿੰਦੇ ਅਸੀਂ ਨਸ਼ਾ ਮੁਕਤ ਕਰਤਾ ਪੰਜਾਬ, ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਆਓ ਹੁਣੇ ਉਹ ਕਿੰਨੀਆਂ ਕਿੰਨੀਆਂ ਪੁਲੀਆਂ ਵਾਲੇ ਆ, ਉਹ ਸੜਕ ਤੇ ਤੁਰੇ ਫਿਰਦੇ ਆ।
ਅੱਛਾ, ਮਿਲਦਾ ਇੱਥੇ ਚਿੱਟਾ ਚੁੱਟਾ?
ਮੈਂ ਕਿਹਾ ਫੁੱਲ ਮਿਲਣ ਡਿਆ ਸਾਡੇ ਪਿੰਡ ਤੇ।
ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿੰਦੇ ਅਸੀਂ ਨਸ਼ੇ ਨਾਮ ਦੀ ਚੀਜ਼ ਹੀ ਖਤਮ ਕਰਤੀ ਪੰਜਾਬ।
ਮੈਂ ਕਿੰਨਾ ਚਾਹੀਦਾ, ਆਓ ਇਕੱਠਾ ਕਰਕੇ ਦਿੰਨੇ ਆ।
ਠੀਕ ਹੈ।
ਪੰਡੋਰੀ ਰਾਮ ਸਿੰਘ ਚੋਂ ਇਕੱਠਾ ਕਰ ਦਿੰਨੇ ਆ।
ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀ।
ਕਿੱਥੇ ਚਲਾਇਆ? ਸਾਡੇ ਪਿੰਡ ਤੇ ਇੱਕ ਆ ਸ਼ਰੇਆਮ ਪਿੰਡ ਹੈ ਲੈ ਕੇ।
ਸਰਕਾਰ ਕਹਿੰਦੀ ਅਸੀਂ ਰੰਗਲਾ ਪੰਜਾਬ ਬਣਾਇਆ।
ਕੋਈ ਰੰਗਲਾ ਪੰਜਾਬ ਨਹੀਂ ਆ।
ਸਿੱਖਿਆ ਕ੍ਰਾਂਤੀ ਕਹਿੰਦੇ ਅਸੀਂ ਬਣਾਈ ਆ।
ਸਿੱਖਿਆ ਕ੍ਰਾਂਤੀ ਵੀ ਵੇਖ ਲਓ ਕਿੱਦਾਂ ਦੀ ਚੱਲਣ ਦੀ ਹੈ। ਇਹ ਸ਼ਰੇਆਮ ਨਸ਼ਾ ਵਿਕਣ ਡਿਆ, ਸ਼ਰੇਆਮ ਸਭ ਕੁਝ ਹੋਣ ਡਿਆ, ਸ਼ਰੇਆਮ ਫਰੌਤੀਆਂ ਚੱਲਣ ਡੀਆਂ, ਕੰਮ ਸ਼ਰੇਆਮ ਹੀ ਹੋਣ ਡੇ ਸਾਰੇ।
ਠੀਕ ਹੈ। ਜੀ ਬਾਈ, ਇੱਕ ਪਾਸੇ ਅੰਮ੍ਰਿਤਪਾਲ ਦੇ ਪਾਰਟੀ ਕਨੀਓ ਭਾਈ ਮਨਦੀਪ ਸਿੰਘ ਨੇ, ਸੁਖਵਿੰਦਰ ਕੌਰ ਅਕਾਲੀ ਦਲ ਤੋਂ ਹੈ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਹੈ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਹੈ ਤੇ ਕਰਨਵੀਰ ਸਿੰਘ ਬਰਾੜ ਕਾਂਗਰਸ ਬੁਰਜ ਕਾਂਗਰਸ ਤੋਂ ਨੇ। ਕੀ ਲੱਗਦਾ ਫਿਰ ਕੌਣ ਬਾਜੀ ਮਾਰੂਗਾ?
ਇਹ ਵੇਖੋ ਹੁਣ ਕੀ ਪਤਾ, ਹੁਣ ਜਿਆਦੀ ਟੱਕਰ ਤੇ ਇਹਨਾਂ ਦੋਵਾਂ ਦੀ ਚੱਲਣ ਡਈ ਆ।
ਕਿੰਨਾ ਕਿੰਨਾ ਦੀ?
ਆਪਣੀ ਕਾਂਗਰਸ ਦੀ ਕਰਨ ਬੁਰਜ ਦੀ ਤੇ ਹਰਮੀਤ ਦੀ।
ਠੀਕ ਆ, ਤੁਹਾਨੂੰ ਕੀ ਲੱਗਦਾ ਫਿਰ ਬਾਈ?
ਬਈ ਮੇਰੇ ਕੋਈ ਵਿਚਾਰ ਨਹੀਂ, ਜੋ ਵੀਰ ਨੇ ਦੱਸਤਾ ਓਕੇ ਹੈ।
ਇਹਦੇ ਹੀ ਵਿਚਾਰ ਹੈ, ਠੀਕ ਹੈ, ਓਕੇ।
ਹਾਂ, ਇਹੀ ਵਿਚਾਰ ਹੈ।
ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਇਹਦੇ ਟਾਈਮ ਹੀ ਦੱਸੂਗਾ।
ਟਾਈਮ ਹੀ ਦੱਸੂਗਾ। ਮੁਕਾਬਲਾ ਕਿਹਦਾ ਕਿਹਦਾ ਚੱਲ ਰਿਹਾ?
ਬਰਾਬਰ ਦਾ ਹੀ ਹੈ।
ਕੌਣ ਪਹਿਲ ਦੂਸ ਨੰਬਰ ਤੇ ਕੌਣ ਕੌਣ ਰਹੂਗਾ? ਕਿਉਂਕਿ ਇੱਕ ਪਾਸੇ ਵਾਰਿਸ ਪੰਜਾਬ ਦੇ ਭਾਈ ਮਨਦੀਪ ਸਿੰਘ ਨੇ, ਸੁਖਵਿੰਦਰ ਕੌਰ ਅਕਾਲੀ ਦਲ ਤੋਂ ਹੈ, ਤਾਂ ਕਾਂਗਰਸ ਤੋਂ ਕਰਨਵੀਰ ਸਿੰਘ ਨੇ, ਤਾਂ ਹਰਜੀਤ ਸਿੰਘ ਸੰਧੂ ਭਾਜਪਾ ਤੋਂ ਹੈ। ਕੌਣ, ਕਿਹਦਾ ਮੁਕਾਬਲਾ ਜਿਹਾ ਰਹੂਗਾ ਪਹਿਲ ਦੂਪ ਤੇ?
ਜ਼ਿਆਦਾ ਤੇ ਮਨਦੀਪ ਦਾ ਤੇ ਇੱਕ ਇਹਨਾਂ ਦਾ ਅਕਾਲੀ ਦਲ ਦਾ ਤੇ ਕਾਂਗਰਸ ਦਾ ਜ਼ਿਆਦਾ ਵਾ।
ਅੱਛਾ, ਇਹਨਾਂ ਦਾ ਮੁਕਾਬਲਾ ਰਹੂਗਾ, ਠੀਕ ਹੈ।
ਹੂੰ।